ਤੇ ਕਹਿੰਦੇ ਦੂਜਾ ਚੱਕਰ, ਪਹਿਲੇ ਹੀ ਐਲ ਬਣਾਤੀ ਸੱਜਣਾ, ਪਹਿਲੇ ਹੀ ਐਲ ਬਣਾਤੀ, ਪਹਿਲੇ ਹੀ ਐਲ ਬਣਾਤੀ, ਹਜੇ ਤਾਂ ਲਾਈਨ ਦੂਰ ਸੀ। ਉਹ ਕਹਿੰਦੇ ਖੌਰੂ ਪੱਟਦਾ ਫਿਰਦਾ ਇੱਧਰ ਧਰਤੀ ਧੱਕ ਵਾਲਿਆਂ ਦਾ ਸੋਨਾਲੀਕਾ। ਤੇ ਕਹਿੰਦੇ ਪਾਣੀ ਪੂਣੀ ਜਿਹਾ ਪਹਿਲਾਂ ਹੀ ਕੱਢ ਲਿਆ ਚੋਬਰ ਨੇ ਗਰਾਊਂਡ ਚੋਂ, ਟਾਇਰ ਟੂਰ ਜੇ ਖਾਲੀ ਕਰਕੇ ਕਹਿੰਦੇ ਸੈੱਟ ਕਰ ਲਿਆ। ਇੱਧਰ ਚੋਬਰ ਕਹਿੰਦੇ ਕਲੀ ਵਾਲਾ ਦਾ ਬੜਾ ਫਿੱਟ ਹੈ ਮਿੱਤਰੋ, ਕਲੀ ਦੇ ਨਾਲ ਦੀ ਨਾਲ ਹੀ ਕਰ ਦਿੰਦਾ ਕਲੱਚ। ਕਲੀ ਕੁਲੀ ਪਾਤੀ ਤੇ ਪ੍ਰੋਗਰਾਮ ਫਿੱਟ ਕਰਤਾ। ਤੇ ਹੁਣ ਕੱਲਾ ਪਰਨੇ ਦਾ ਇਸ਼ਾਰਾ ਰਹਿ ਗਿਆ। ਤੇ ਉਹ ਬਾਈ ਤੁਹਾਨੂੰ ਦਿਸੀ ਗਿਆ ਹੋਣਾ GS turbo Moga ਵਾਲਾ। ਤੇ ਇੰਟਰ ਊਂਟਰ ਕੂਲਰ ਜਮਾ ਫਿੱਟ ਕਰਿਆ ਵਾ ਪ੍ਰੋਗਰਾਮ। ਤੇ ਹੁਣ ਹੋਊ ਸਾਰਾ ਜੀ। ਤੇ ਪਰਨੇ ਵਾਲਾ ਬਾਈ ਹੋ ਗਿਆ ਜਮਾ ਫਿੱਟ ਤੇ ਕਹਿੰਦਾ ਪਰਨਾ ਚੱਕ। ਇਹ ਚੱਲ। ਆਏ ਹਾਏ ਹਾਏ ਹਾਏ। ਕੇਰਾਂ ਤਾਂ ਕਹਿੰਦੇ ਇਕੱਠਾ ਕਰ ਦਿੰਦੀ ਆ ਟਰਾਲੀ ਸੱਜਣਾ, ਇਕੱਠਾ ਕਰ ਦਿੰਦੀ ਆ ਟਰੈਕਟਰ ਨੂੰ। ਉਹ ਤੋਂ ਬਾਅਦ ਦੇ ਵਿੱਚ ਗੱਲਬਾਤ ਬਣਦੀ ਆ। ਦੇਖੋ ਮਿੱਤਰੋ ਜਾਂਦਾ ਟਰੈਕਟਰ, ਦੇਖੋ, ਦੇਖੋ, ਕਿਆ ਬਾਤ ਹੈ, ਕਿਆ ਬਾਤ ਹੈ। ਘੁੰਮ ਗਿਆ, ਘੁੰਮ ਗਿਆ, ਘੁੰਮ ਗਿਆ। ਕਰਾ ਤਾ ਸਿਰਾ ਇਧਰਲੇ ਪਾਸੇ ਮਿੱਤਰੋ। ਟਰਬੋ, ਟਰਬੋ, ਟਰਬੋ ਕਹਿੰਦੇ ਲਾ ਤਾ ਹਰੇਕ ਲੈਂਦਾ ਜ਼ੋਰ ਦਾ, ਇੱਥੇ ਪਤਾ ਲੱਗਦਾ। ਟਰਬੋ, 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 ਹੈ ਟਰਬੋ। ਟਰਬੋ ਕੋਲੋਂ ਮਿੱਤਰੋ ਕਹਿੰਦੇ ਚਿੱਟਾ ਜਿਹਾ ਧੂੰਆਂ ਅੱਡ ਹੀ ਨਿਕਲਣ ਲੱਗ ਗਿਆ। ਰੇਤਾ ਹੀ ਬੜਾ ਚੰਦਰਾ ਆ ਗਿਆ। ਆਏ ਹਾਏ ਹਾਏ ਹਾਏ। ਚੰਦਰਿਆ ਲੀਝ ਰੱਖ, ਫੇਰ ਗੱਲ ਬਣੂ।
ਕਮਾਲ ਆ ਬਈ ਯਾਰ।
ਜਨਾਬ ਲੀਝ ਨਾ ਰੱਖ, ਇੱਧਰ ਬਾਈ ਖਾਲਸੇ ਦਾ ਪੂਰਾ ਜ਼ੋਰ ਲੱਗਿਆ ਪਿਆ। ਹਾਏ, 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 ਹਾਏ। ਇਹ ਹਿਸਾਬ ਨਾਲ ਤੁਰਦਾ ਚੰਦਰਿਆ, ਆਏ ਹਾਏ ਹਾਏ ਹਾਏ, ਐ ਮਰਵਾ ਸਾਲਾ, ਫੇਰ ਗੱਲ ਬਣਨੀ ਆ। ਲਾ ਲਾ ਪੱਟ ਕੇ ਗੇਅਰ ਜਿਹੜਾ ਲਾਉਣਾ ਹੁਣ ਤਾਂ। ਇਹ ਲੈ ਵੀ ਮਿੱਤਰੋ, ਕਹਿੰਦੇ ਪਹਿਲਾ ਚੱਕਰ, ਪਹਿਲਾ ਚੱਕਰ। ਇਹ ਲੱਗ ਗਿਆ, ਲੱਗ ਗਿਆ, ਲੱਗ ਗਿਆ। ਕਰਤਾ ਪੂਰਾ। ਇਹ ਮਿੱਤਰੋ, ਸੋਨਾਲੀਕਾ ਦਾ ਦੂਜਾ ਗੇੜਾ ਚੱਲ ਪਿਆ ਤੇ ਪਤੰਦਰ ਪੱਟ ਪੱਟ ਗੇਅਰ ਲਾਈ ਜਾਂਦਾ। ਆਹ ਦੇਖੋ ਮਿੱਤਰੋ, ਦੂਜਾ ਚੱਕਰ ਆ ਤੇ ਇਧਰ ਨਾਲ ਬਾਈ ਇੱਕ ਕੈਮਰੇ ਵਾਲਾ ਬਰਾਬਰ ਹੀ ਭੱਜਿਆ ਜਾਂਦਾ ਇਹਦੇ। ਆਏ ਹਾਏ ਹਾਏ ਹਾਏ, ਆਹ ਗੱਲ ਨਹੀਂ ਬਣਨੀ, ਤੋਰ ਲਾ ਜਿਹੜੇ ਚੱਕਰਾਂ 'ਚ ਤੁਰਦਾ ਹੁਣ ਤਾਂ। ਇੱਥੇ ਆ ਕੇ ਗੱਲਬਾਤ ਬਣਨੀ ਆ ਮਿੱਤਰੋ, ਇੱਥੇ ਆ ਕੇ ਗੱਲ ਬਣਨੀ ਆ, ਇੱਥੇ ਆ ਕੇ। ਦੇਖੋ, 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 ਆਉਂਦਾ ਖੌਰੂ ਪੱਟਦਾ ਮਿੱਤਰੋ ਸੋਨਾਲੀਕਾ।
ਇਧਰ ਜਾਂਦਾ ਮਿੱਤਰੋ। ਤੇ ਕਹਿੰਦੇ ਦੂਜਾ ਚੱਕਰ, ਪਹਿਲੇ ਹੀ ਐਲ ਬਣਾਤੀ ਸੱਜਣਾ, ਪਹਿਲੇ ਹੀ ਐਲ ਬਣਾਤੀ, ਪਹਿਲੇ ਹੀ ਐਲ ਬਣਾਤੀ। ਹਜੇ ਤਾਂ ਲਾਈਨ ਦੂਰ ਸੀ, ਹਜੇ ਤਾਂ ਲਾਈਨ ਦੂਰ ਸੀ, ਇਹ ਤਾਂ ਐਲ ਬਣਾਤੀ ਸੱਜਣਾ। ਇਹਦਾ ਪਹਿਲੇ ਹੀ ਘੋੜਾ ਦੱਬਤਾ ਸੀ ਬੰਦੂਕ ਦਾ। ਆ ਜਿਉਣਿਆ ਘੋੜਾ ਕਹਿੰਦੇ ਟਾਈਮ ਤੋਂ ਪਹਿਲੇ ਹੀ ਦੱਬਤਾ। ਹੁਣ ਤਾਂ ਲਈ ਚੱਲ ਇਹਦੇ ਪਾਸਾ ਪਾਸਾ ਜਾ ਕਰਕੇ। ਚੱਲ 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 ਚੱਲ, ਲੈ ਚੱਲ, ਲੈ ਚੱਲ, ਲੈ ਚੱਲ। ਆਦਾ ਕਹਿੰਦੇ ਕੰਮ ਜਾ ਕਲੋਟਾ ਕਰਤਾ ਸੀ ਕੋਲ ਜਾ ਕੇ ਜਮੀ। ਕਿੰਨੇ ਟਾਈਮ ਚ ਲਾਤਾ ਭਰਾ?
ਕੱਟ ਹੋ ਗਿਆ।
ਫੌਲ ਹੋ ਗਿਆ ਬਈ।
ਫੌਲ ਹੋ ਗਿਆ ਜੀ।
ਇਹ ਗਲਤ ਵਾੜਤਾ ਕਹਿੰਦੇ ਪਹਿਲੇ ਆਹ ਮੋੜ ਨੇ ਕਹਿੰਦੇ ਕੰਮ ਕਰਾਤਾ ਮਿੱਤਰੋ, ਪਹਿਲਾਂ ਮੋੜ ਤਾਂ ਨਹੀਂ ਤਾਂ ਗੱਲਬਾਤ ਬਣ ਗਈ ਸੀ।